ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ ਜੀ। ਲਓ ਜੀ, ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ ਕੁਝ ਪੰਜਾਬੀ ਸ਼ਬਦਾਂ ਦੀ, ਜੋ ਕਿ ਮਾਲਵੇ ਤੇ ਦੁਆਬੇ ਦੀ ਭਾਸ਼ਾ ਵਿੱਚ ਅੱਡ-ਅੱਡ ਬੋਲੇ ਜਾਂਦੇ ਆ। ਤੇ ਮੈਂ ਤਾਂ ਆਪਦੇ ਇਲਾਕੇ ਦੇ ਹਿਸਾਬ ਨਾਲ ਦੱਸ ਰਹੀ ਹਾਂ ਵੀ ਤੁਸੀਂ ਦੱਸਿਓ ਤੁਹਾਡੇ ਇਲਾਕੇ 'ਚ ਉਹਨਾਂ ਸ਼ਬਦਾਂ ਨੂੰ ਕੀ ਬੋਲਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਅਸੀਂ ਆਪਦੇ ਇਲਾਕੇ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੇ ਵੀ ਸਾਡੇ ਦੁਆਬੇ ਤੇ ਮਾਲਵੇ ਦੀ ਭਾਸ਼ਾ 'ਚ ਕਿਹੜੇ-ਕਿਹੜੇ ਸ਼ਬਦ ਜਿਹੜੇ ਆ ਅੱਡ-ਅੱਡ ਤਰ੍ਹਾਂ ਬੋਲੇ ਜਾਂਦੇ ਆ ਤੇ ਉਹਨਾਂ ਦਾ ਕੀ ਅਰਥ ਹੈ ਜੀ। ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸ਼ੁਰੂ। ਹਾਂਜੀ, ਪਹਿਲਾ ਸ਼ਬਦ ਹੈਗਾ ਜੀ ਸਵੇਰ। ਦੁਆਬੇ ਵਾਲੇ ਕਹਿੰਦੇ ਵੀ ਇਹ ਕੰਮ ਸਵੇਰੇ ਕਰ ਲਾਂਗੇ ਤੇ ਜਿਹੜੇ ਮਾਲਵੇ ਵਾਲੇ ਹੁੰਦੇ ਆ ਉਹ ਕਹਿੰਦੇ ਆ ਵੀ ਇਹ ਸਦਿਆਂ ਕਰਾਂਗੇ ਇਹ ਵਾਲਾ ਕੰਮ ਜਿਹੜਾ ਆ, ਹਨਾ। ਦੂਸਰਾ ਸ਼ਬਦ ਹੈਗੇ ਜੀ ਸ਼ਾਮ, ਠੀਕ ਹੈ। ਦੁਆਬੇ ਵਾਲੇ ਕਹਿੰਦੇ ਵੀ ਸ਼ਾਮ ਹੋ ਗਈ ਆ ਤੇ ਮਾਲਵੇ ਵਾਲੇ ਕਹਿੰਦੇ ਆ ਵੀ ਆਥਣ ਹੋ ਗਈ ਆ। ਅਗਲਾ ਸ਼ਬਦ ਹੈਗਾ ਜੀ ਅੱਗੇ। ਜਿੱਦਾਂ ਕਿ ਦੁਆਬੇ ਵਾਲੇ ਕਹਿ ਦਿੰਦੇ ਵੀ ਅੱਗੇ ਕੀ ਪਿਆ ਤੇ ਮਾਲਵੇ ਵਾਲੇ ਕਹਿੰਦੇ ਵੀ ਮੋਹਰੇ ਕੀ ਪਿਆ ਆ। ਆਲਸ, ਠੀਕ ਹੈ, ਵੀ ਜਿਵੇਂ ਕਿ ਦੁਆਬੇ ਵਾਲੇ ਕਹਿ ਦਿੰਦੇ ਵੀ ਸਾਨੂੰ ਤਾਂ ਬੜਾ ਆਲਸ ਹੋਇਆ ਪਿਆ, ਸੁਸਤੀ ਹੋਈ ਪਈ ਹੈ, ਤੇ ਮਾਲਵੇ ਵਾਲੇ ਕਹਿ ਦਿੰਦੇ ਵੀ ਇਸ ਕੰਮ ਦੀ ਬੜੀ ਘੋਲ ਹੋਈ ਪਈ ਆ। ਤੇ ਦੁਆਬੇ ਵਾਲੇ ਕਹਿੰਦੇ ਆ ਵੀ ਐਵੇਂ ਹੋਇਆ, ਹਨਾ, ਤੇ ਜਿਵੇਂ ਮਾਲਵੇ ਵਾਲੇ ਕਹਿ ਦਿੰਦੇ ਆ ਕਿ ਊਈਂ ਹੋ ਗਿਆ, ਇਹ ਤਾਂ ਐਂ ਊਈਂ ਹੋ ਗਿਆ, ਹਨਾ। ਤੇ ਹਾਂਜੀ, ਅਗਲਾ ਸ਼ਬਦ ਹੈਗਾ ਆ ਸਾਡਾ ਜਾਂ ਤੁਹਾਡਾ, ਹਨਾ। ਤੇ ਮਾਲਵੇ ਵਾਲੇ ਕਹਿ ਦਿੰਦੇ ਵੀ ਇਹ ਸਾਡਾ ਕੰਮ ਹੈ ਜਾਂ ਤੁਹਾਡਾ ਕੰਮ ਹੈ, ਤੇ ਮਾਲਵੇ ਵਾਲੇ ਕਹਿੰਦੇ ਇਹ ਤੁਹਾਡਾ ਕੰਮ ਹੈ। ਤੇ ਦੁਆਬੇ ਵਾਲੇ ਜਿਵੇਂ ਕਿ ਅਗਲਾ ਸ਼ਬਦ ਜਿੱਦਾਂ ਹੈਗਾ ਆ ਵੀ ਐਦਾਂ ਹੋਈ, ਉੱਦਾਂ ਹੋਈ, ਠੀਕ ਹੈ, ਤੇ ਮਾਲਵੇ ਵਾਲੇ ਕਹਿੰਦੇ ਐਂ ਹੋਈ, ਔਂ ਹੋਈ। ਤੇ ਜਿਵੇਂ ਕਿ ਦੁਆਬੇ ਵਾਲੇ ਕਹਿ ਦਿੰਦੇ ਵੀ ਚਲੀ ਜਾ, ਹਨਾ, ਤੇ ਮਾਲਵੇ ਵਾਲੇ ਕਹਿੰਦੇ ਵਗ ਜਾ। ਤੇ ਜਿਵੇਂ ਕਿ ਆਹ ਗੇਟ ਹੁੰਦੇ ਆ, ਹਨਾ, ਦੁਆਬੇ ਵਾਲੇ ਉਸ ਨੂੰ ਕਹਿੰਦੇ ਆ ਬੂਹਾ ਤੇ ਮਾਲਵੇ ਵਾਲੇ ਉਸ ਨੂੰ ਕਹਿੰਦੇ ਆ ਦਰਵਾਜ਼ਾ। ਤੇ ਜਿਹੜੀ ਹੁੰਦੀ ਆ ਵਿੰਡੋ ਜਿਸ, ਹਨਾ, ਵਿੰਡੋ, ਇਸ ਨੂੰ ਦੁਆਬੇ ਵਾਲੇ ਕਹਿੰਦੇ ਆ ਤਾਕੀ ਤੇ ਮਾਲਵੇ ਵਾਲੇ ਕਹਿੰਦੇ ਬਾਰੀ, ਜਿੱਦਾਂ ਬਾਰੀ ਢੋ ਦੇ, ਹਨਾ, ਬਾਰੀ ਲਾ ਦੇ। ਤੇ ਇੱਕ ਹੁੰਦੀ ਹੈ ਜੀ ਪਰਛੱਤੀ, ਇਹ ਦੁਆਬੇ ਵਾਲੇ ਕਹਿੰਦੇ ਪਰਛੱਤੀ, ਠੀਕ ਹੈ। ਜਿੱਦਾਂ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਪਰਛੱਤੀਆਂ ਹੁੰਦੀਆਂ ਸੀਗੀਆਂ, ਹਨਾ। ਉਸ 'ਤੇ ਜਿਵੇਂ ਕਿ ਪਿੱਤਲ ਦੇ ਭਾਂਡੇ ਜਚਾ ਕੇ ਸਾਫ਼ ਕਰਕੇ ਰੱਖੇ ਹੁੰਦੇ ਸੀਗੇ। ਜਦੋਂ ਦੀਵਾਲੀ ਦੀਆਂ ਸਫਾਈਆਂ ਹੁੰਦੀਆਂ ਸੀਗੀਆਂ ਤੇ ਉਹ ਪਿੱਤਲ ਦੇ ਭਾਂਡੇ ਲਾਹ ਕੇ ਸਾਫ਼ ਕਰਕੇ ਫੇਰ ਬੜਾ ਜਚਾਉਂਦੇ ਹੁੰਦੇ ਸੀਗੇ। ਤੇ ਹੁਣ ਦੇ ਟਾਈਮ 'ਚ ਤੇ ਪਰਛੱਤੀਆਂ ਵਾਲਾ ਰਿਵਾਜ਼ ਚਲਾ ਹੀ ਗਿਆ ਆ। ਤੇ ਇਸ ਨੂੰ ਪਰਛੱਤੀ ਨੂੰ ਮਾਲਵੇ ਵਾਲੇ ਕਹਿੰਦੇ ਆ ਟਾਂਡ, ਠੀਕ ਹੈ। ਤੇ ਇੱਕ ਹੁੰਦੀ ਹੈ ਜੀ ਜਿਹਤੇ ਆਪਾਂ ਰੋਟੀਆਂ ਪਕਾਉਂਦੇ ਹਾਂ, ਜਿਵੇਂ ਤਵੀ 'ਤੇ ਪਕਾਉਂਦੇ ਆ, ਤਾਂ ਦੁਆਬੇ ਵਾਲੇ ਉਸ ਨੂੰ ਕਹਿੰਦੇ ਆ ਲੋਹ ਤੇ ਮਾਲਵੇ ਵਾਲੇ ਉਸ ਨੂੰ ਕਹਿੰਦੇ ਚੌਰ। ਤੇ ਇੱਕ ਜੀ ਪਹਿਲਾਂ ਵਾਲੇ ਟਾਈਮ ਦੇ ਵਿੱਚ ਵੱਡੇ ਵੱਡੇ ਕਮਰੇ ਹੁੰਦੇ ਸੀਗੇ ਘਰਾਂ ਦੇ ਵਿੱਚ, ਹਨਾ, ਤੇ ਦੁਆਬੇ ਵਾਲੇ ਉਸ ਨੂੰ ਕਹਿੰਦੇ ਸੀ ਦਲਾਨ ਤੇ ਮਾਲਵੇ ਵਾਲੇ ਉਸ ਨੂੰ ਸਵਾਤ ਕਹਿੰਦੇ ਆ।
ਵੀ ਜਿਸ ਵਿੱਚ ਬਹੁਤ ਵੱਡਾ ਕਮਰਾ ਹੁੰਦਾ ਸੀਗਾ, ਜਿਵੇਂ ਆਏ ਗਏ ਵਾਸਤੇ ਮੰਜੇ ਵੀ ਡਿੱਠ ਜਾਂਦੇ ਸੀਗੇ, ਕਾਫੀ ਵੱਡਾ ਕਮਰਾ ਹੁੰਦਾ ਸੀਗਾ। ਤੇ ਉਸ ਨੂੰ ਦੁਆਬੇ ਵਾਲੇ ਦਲਾਨ ਕਹਿੰਦੇ ਆ ਤੇ ਮਾਲਵੇ ਵਾਲੇ ਸੁਆਤ ਕਹਿੰਦੇ ਆ। ਤੇ ਹਾਂਜੀ, ਜਿਹੜਾ ਪਸ਼ੂਆਂ ਨੂੰ ਪਾਉਣ ਵਾਸਤੇ ਹੁੰਦਾ, ਦੁਆਬੇ ਵਾਲੇ ਉਸ ਨੂੰ ਪੇੜਾ ਕਹਿੰਦੇ ਆ, ਹੈ ਨਾ। ਜਿਵੇਂ ਖਲ ਵਗੈਰਾ ਰਿੰਨ੍ਹਦੇ ਆ, ਵੜੇਵਿਆਂ ਦੀ ਖਲ ਹੋ ਗਈ ਜਾਂ ਦੂਸਰੀ ਖਲ ਹੋ ਗਈ, ਤੇ ਮਾਲਵੇ ਵਾਲੇ ਉਸ ਨੂੰ ਦਾਣਾ ਕਹਿੰਦੇ ਆ। ਤੇ ਹਾਂਜੀ, ਇੱਕ ਪਹਿਲਾਂ ਵਾਲੇ ਟਾਈਮ ਦੇ ਵਿੱਚ ਹੁੰਦੇ ਸੀਗੇ ਵੀ ਵੱਡੇ ਵੱਡੇ ਗੇਟ ਹੁੰਦੇ ਸੀਗੇ, ਹੈ ਨਾ, ਤੇ ਦੁਆਬੇ ਵਾਲੇ ਉਸ ਨੂੰ ਕਹਿੰਦੇ ਸੀ ਡੇਹੜੀ, ਡੇਹੜੀ ਕਹਿੰਦੇ ਹੁੰਦੇ ਸੀਗੇ। ਜਿੱਥੇ ਵੀ ਬਾਹਰਲਾ ਜਿੱਦਾਂ ਗੇਟ ਹੈ ਨਾ, ਉੱਥੇ ਬਣੀਆਂ ਹੁੰਦੀਆਂ ਸੀਗੀਆਂ। ਕਈ ਤਾਂ ਪਸ਼ੂ ਬੰਨ੍ਹ ਦਿੰਦੇ ਸੀ, ਕਈ ਆਪ ਵੀ ਬੈਠਦੇ ਹੁੰਦੇ ਸੀਗੇ। ਤੇ ਮਾਲਵੇ ਦੇ ਵਿੱਚ ਉਸ ਨੂੰ ਕਹਿੰਦੇ ਆ ਦਰਵਾਜ਼ਾ। ਹੁਣ ਵੀ ਹਜੇ ਬਹੁਤ ਘਰਾਂ ਦੇ ਹੁੰਦੇ ਆ ਬਣੇ ਹੋਏ ਗੇ, ਪਰ ਹੁਣ ਜਿਵੇਂ ਡਿਜ਼ਾਈਨ ਦੇ ਅਕੋਰਡਿੰਗ ਜਿਹੜੇ ਆ ਵੀ ਘਰਾਂ ਦੇ ਦਰਵਾਜ਼ੇ, ਡੇਹੜੀਆਂ ਜਿਹੜੀਆਂ ਆ, ਉਹ ਖਤਮ ਹੀ ਹੋ ਗਈਆਂ ਆ ਨਾ। ਤੇ ਅੱਗੇ ਹੈਗਾ ਜੀ, ਹਾਂਜੀ, ਇੱਕ ਹੁੰਦੀ ਹੈ ਜਿਵੇਂ ਘੜੇ ਰੱਖਣ ਵਾਲੀ ਹੁੰਦੀ ਹੈ ਨਾ, ਜਿੱਥੇ ਉੱਤੇ ਘੜੇ ਰੱਖਦੇ ਹੁੰਦੇ ਸੀਗੇ। ਤੇ ਹੁਣ ਤਾਂ ਜਿਵੇਂ ਕਿ ਖਤਮ ਹੀ ਹੋ ਰਿਹਾ ਆ ਉਹ ਟਾਈਮ, ਕਿਉਂਕਿ ਹੁਣ ਟੂਟੀਆਂ ਲੱਗ ਗਈਆਂ। ਤੇ ਦੁਆਬੇ ਦੇ ਵਿੱਚ ਉਹਨੂੰ ਕਹਿੰਦੇ ਸੀ ਘੜੌਂਜੀ ਤੇ ਮਾਲਵੇ ਵਾਲੇ ਉਸ ਨੂੰ ਕਹਿੰਦੇ ਸੀ ਘੜਵੰਜੀ, ਹੈ ਨਾ। ਤੇ ਅਗਲਾ ਸ਼ਬਦ ਹੈਗਾ ਜੀ, ਜਿਵੇਂ ਕਿ ਪਹਿਲਾਂ ਕੱਚੇ ਘਰ ਹੁੰਦੇ ਸੀਗੇ ਜਾਂ ਕੱਚੀਆਂ ਛੱਤਾਂ ਹੁੰਦੀਆਂ ਸੀ, ਲਿਪਦੇ ਹੁੰਦੇ ਸੀਗੇ, ਹੈ ਨਾ, ਤੂੜੀ ਮਿੱਟੀ ਬਣਾ ਕੇ, ਤੇ ਉਸ ਨੂੰ ਦੁਆਬੇ ਵਾਲੇ ਕਹਿੰਦੇ ਹੁੰਦੇ ਸੀਗੇ ਘਾਣੀ ਬਣਾਉਣੀ, ਹੈ ਨਾ, ਤੇ ਮਾਲਵੇ ਵਾਲੇ ਉਸ ਨੂੰ ਕਹਿ ਦਿੰਦੇ ਲੱਤ ਲਾਉਣੀ, ਉਸ ਨੂੰ ਲੱਤ ਲਾਉਣੀ ਕਹਿ ਦਿੰਦੇ ਆ। ਤੇ ਅਗਲਾ ਸ਼ਬਦ ਹੈਗਾ ਆ ਜੀ ਘੇ, ਠੀਕ ਹੈ। ਜਿਵੇਂ ਕਿ ਰੋਟੀ ਚੋਪੜਨੀ ਜਾਂ ਦਾਲ ਸਬਜ਼ੀ 'ਚ ਪਾਉਣਾ, ਤੇ ਦੁਆਬੇ ਵਾਲੇ ਉਸ ਨੂੰ ਕਹਿੰਦੇ ਆ ਘੇ ਪਾ ਦਿਓ, ਤੇ ਮਾਲਵੇ ਵਾਲੇ ਕਹਿੰਦੇ ਆ ਵੀ ਚੋਪੜ ਪਾ ਦਿਓ। ਤੇ ਅਗਲਾ ਸ਼ਬਦ ਹੈਗਾ ਜੀ ਹਵਾ, ਠੀਕ ਹੈ। ਜਿਵੇਂ ਹਵਾ ਚੱਲ ਰਹੀ ਹੈ, ਦੁਆਬੇ ਵਾਲੇ ਕਹਿ ਦਿੰਦੇ ਹਵਾ ਚੱਲ ਰਹੀ ਹੈ, ਤੇ ਮਾਲਵੇ ਵਾਲੇ ਕਹਿੰਦੇ ਵਾ ਚੱਲ ਰਹੀ ਹੈ। ਹਾਂਜੀ, ਅਗਲਾ ਸ਼ਬਦ ਹੈਗਾ ਜੀ, ਜਿੱਦਾਂ ਕਿ ਗਾਂ ਮੱਝ ਚੋਂਦੇ ਆ, ਦੁਆਬੇ ਵਾਲੇ ਕਹਿੰਦੇ ਕਿ ਗਾਂ ਚੋਣੀ ਆ, ਮੱਝ ਚੋਣੀ ਆ, ਹੈ ਨਾ, ਤੇ ਮਾਲਵੇ 'ਚ ਕਹਿੰਦੇ ਆ ਵੀ ਧਾਰ ਕੱਢਣੀ ਆ, ਹੈ ਨਾ। ਤੇ ਅਗਲਾ ਹੈਗਾ ਜੀ ਛੇ, ਠੀਕ ਹੈ। ਜਿਵੇਂ ਛੇ, ਸਿਕਸ ਹੁੰਦਾ, ਉਹਨੂੰ ਦੁਆਬੇ ਵਾਲੇ ਕਹਿੰਦੇ ਛੇ ਤੇ ਮਾਲਵੇ ਵਾਲੇ ਕਹਿੰਦੇ ਆ ਛੀ। ਤੇ ਹਾਂਜੀ, ਹੁਣ ਇਹ ਤਾਂ ਆਪਾਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਮਾਲਵੇ ਤੇ ਦੁਆਬੇ ਦੀ ਭਾਸ਼ਾ ਦੇ ਕੁਛ ਸ਼ਬਦ। ਤੇ ਕਿਉਂਕਿ ਜਦੋਂ ਮੈਂ ਵਿਆਹ ਕੇ ਆਈ ਸੀ, ਕਿਉਂਕਿ ਮੈਂ ਨਾਨਕੇ ਰਹਿੰਦੀ ਸੀ, ਮੇਰੇ ਨਾਨਕੇ ਦੁਆਬੀਏ ਆ, ਤੇ ਇਹ ਜਿਹੜੇ ਮੇਰੇ ਸਹੁਰਾ ਪਰਿਵਾਰ ਹੈ, ਇਹ ਹੈਗਾ ਜੀ ਮਾਲਵੇ ਦਾ। ਤੇ ਜਦੋਂ ਮੈਂ ਵਿਆਹ ਕੇ ਆਈ ਸੀਗੀ ਤੇ ਮੇਰੇ ਕੁਛ ਸ਼ਬਦਾਂ 'ਚ ਬਹੁਤ ਜ਼ਿਆਦਾ ਅੰਤਰ ਸੀਗਾ, ਹਜੇ ਵੀ ਹੈਗਾ ਆ, ਵੀ ਇਹ ਨਹੀਂ ਮੈਂ ਸਾਰੇ ਜਿਹੜੇ ਸ਼ਬਦ ਆ ਇਹਨਾਂ ਵਾਲੇ ਬੋਲਣ ਲੱਗ ਗਈ ਹਾਂ। ਕੁਛ ਤਾਂ ਹਜੇ ਮੈਂ ਉਹ ਬੋਲਦੀ ਹਾਂ ਨਾ, ਹਜੇ ਬਹੁਤ ਸਾਰੇ ਸ਼ਬਦ ਆ ਜਿਹੜੇ ਮੇਰੇ ਧਿਆਨ 'ਚ ਹੀ ਨਹੀਂ ਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਲਾਕੇ 'ਚ ਇਹਨਾਂ ਸ਼ਬਦਾਂ ਨੂੰ ਕੀ ਬੋਲਦੇ ਆ ਤੁਹਾਡੀ ਬੋਲੀ ਦੇ ਵਿੱਚ, ਜ਼ਰੂਰ ਦੱਸਿਓ ਜੀ। ਤੇ ਹੁਣ ਆਪਾਂ ਕੁਛ ਗੱਲਬਾਤ ਕਰਾਂਗੇ ਜਿਹੜੇ ਸ਼ਬਦ ਜਿਹੜੇ ਵੈਸੇ ਪੰਜਾਬੀ ਵਿਰਸੇ 'ਚੋਂ ਖਤਮ ਹੁੰਦੇ ਜਾ ਰਹੇ ਆ, ਹੈ ਨਾ। ਆਉਣ ਵਾਲੇ ਬੱਚਿਆਂ ਨੂੰ ਇਹਨਾਂ ਸ਼ਬਦਾਂ ਦੇ ਬਾਰੇ ਪਤਾ ਹੀ ਨਹੀਂ ਹੋਣਾ, ਇਹਨਾਂ ਦਾ ਮੀਨਿੰਗ ਹੀ ਨਹੀਂ ਪਤਾ ਹੋਣਾ ਗਾ।
ਜਿਵੇਂ ਕਿ ਹੱਟੀ ਸ਼ਬਦ ਹੈ, ਹੈ ਨਾ, ਵੀ ਪਹਿਲਾਂ ਜਿਵੇਂ ਕਿ ਛੋਟੀਆਂ ਛੋਟੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਹੱਟੀਆਂ ਕਹਿੰਦੇ ਹੁੰਦੇ ਸੀਗੇ। ਅਤੇ ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਬਸ ਸ਼ੋਪ ਦਾ ਧਿਆਨ ਹੋਊਗਾ, ਬੱਚਿਆਂ ਨੂੰ ਹੱਟੀਆਂ ਦਾ ਪਤਾ ਹੀ ਨਹੀਂ ਹੁੰਦਾ, ਜਿੱਥੇ ਕਰਿਆਨੇ ਵਗੈਰਾ ਦਾ ਸਮਾਨ ਮਿਲਦਾ ਹੁੰਦਾ ਸੀ। ਬਚਪਨ 'ਚ ਆਪਾਂ ਕੋਈ ਚੀਜ਼ ਲੈਣ ਜਾਂਦੇ ਹੁੰਦੇ ਸੀ, ਪਿੰਡ 'ਚ ਦੁਕਾਨਾਂ ਹੁੰਦੀਆਂ ਸੀ, ਉਹਨੂੰ ਹੱਟੀਆਂ ਕਹਿੰਦੇ ਹੁੰਦੇ ਸੀਗੇ, ਹੈ ਨਾ। ਇਹ ਸ਼ਬਦ ਜਿਹੜਾ ਪੰਜਾਬੀ ਵਿਰਸੇ 'ਚ ਬਸ ਲੁਪਤ ਹੁੰਦਾ ਜਾ ਰਿਹਾ ਆ। ਅਗਲਾ ਹੈਗਾ ਜੀ ਸੱਥ। ਸੱਥ ਸ਼ਬਦ ਹੈ ਜਿਹੜਾ, ਹੈ ਨਾ, ਸੱਥਾਂ ਦੇ ਵਿੱਚ ਸਾਰੇ ਇਕੱਠੇ ਹੁੰਦੇ ਸੀਗੇ, ਤਾਸ਼ ਖੇਡਦੇ ਹੁੰਦੇ ਸੀਗੇ, ਹੈ ਨਾ, ਅਤੇ ਕੋਈ ਵੀ ਗੱਲਬਾਤ ਹੋਣੀ, ਸਭ ਨੇ ਇਕੱਠਾ ਹੋਣਾ, ਸੱਥ ਵਿੱਚ ਇਕੱਠੇ ਹੁੰਦੇ ਸੀਗੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਸ਼ਬਦ ਜਿਹੜਾ ਲੁਪਤ ਹੋ ਜਾਣਾ ਆ। ਬਾਕੀ ਜੀ ਸਲੇਟ, ਬਰਤਾ, ਹੈ ਨਾ, ਕਲਮ ਜਿਹੜੀ ਹੋ ਗਈ, ਫੱਟੀ ਹੋ ਗਈ, ਸਕੂਲ ਟਾਈਮ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਅੱਗੇ ਵੀ ਮੈਂ ਇਸ ਇੱਕ ਵਲੋਗ ਦੇ ਵਿੱਚ ਇਸ ਬਾਰੇ ਗੱਲਬਾਤ ਕੀਤੀ ਸੀਗੀ, ਉਹ ਵੀ ਬਸ ਹੁਣ ਸਿਰਫ ਯਾਦਾਂ ਰਹਿ ਗਈਆਂ। ਉਹ ਸ਼ਬਦ ਜਿਹੜੇ ਆ ਵੀ ਉਹ ਵੀ ਹੁਣ ਲੁਪਤ ਹੋ ਗਏ ਪੰਜਾਬੀ ਵਿਰਸੇ ਦੇ ਵਿੱਚੋਂ। ਅਤੇ ਹਾਂਜੀ, ਜਿਵੇਂ ਬਰਾਂਡਾ, ਹੈ ਨਾ, ਜਿਵੇਂ ਕਿ ਹੁਣ ਘਰ ਜਿਹੜੇ ਆ ਚੇਂਜ ਹੋ ਗਏ ਆ, ਕੋਠੀਆਂ ਪੈਣ ਲੱਗ ਗਈਆਂ, ਹੁਣ ਲੋਬੀ, ਗੈਲਰੀ, ਬਸ ਇਹ ਬੰਗਲੇ, ਇਹਨਾਂ ਚੀਜ਼ਾਂ ਦੇ ਬਾਰੇ ਗੱਲਬਾਤ ਹੁੰਦੀ ਆ। ਬਰਾਂਡੇ ਵੀ ਹੌਲੀ ਹੌਲੀ ਸਭ ਨੇ ਭੁੱਲ ਜਾਣੇ ਆ। ਅਤੇ ਹੋਰ ਸ਼ਬਦ ਹੋ ਗਏ ਜਿਵੇਂ ਪੀੜ੍ਹਾ ਹੋ ਗਿਆ, ਪੀੜ੍ਹੀ ਹੋ ਗਈ, ਫੱਟੀ ਹੋ ਗਈ, ਹੌਲੀ ਹੌਲੀ ਇਹ ਸ਼ਬਦ ਵੀ ਜਿਹੜੇ ਆ ਪੰਜਾਬੀ ਵਿਰਸੇ 'ਚੋਂ ਲੁਪਤ ਹੋ ਜਾਣੇ ਆ, ਇਹਨਾਂ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਹੋਣਾ ਗਾ, ਹੈ ਨਾ। ਖੇਤ ਹੋ ਗਏ, ਮੁਰੱਬੇ ਹੋ ਗਏ, ਹੌਲੀ ਹੌਲੀ ਲੋਕਾਂ ਨੂੰ ਇਹ ਬੋਲਣਾ ਜਿਹੜਾ ਆ ਲੋਕਾਂ ਨੇ ਬੰਦ ਹੀ ਕਰ ਦੇਣਾ ਆ। ਇਹ ਜਿਹੜੇ ਸ਼ਬਦ ਹੈ ਨਾ ਲੁਪਤ ਹੋ ਜਾਣੇ ਆ ਆਪਣੀ ਭਾਸ਼ਾ ਦੇ ਵਿੱਚੋਂ। ਹਾਂਜੀ, ਅਗਲਾ ਸ਼ਬਦ ਹੈਗਾ ਜੀ ਛੰਨਾ ਅਤੇ ਕੋਲ, ਹੈ ਨਾ। ਅਤੇ ਇਹ ਜਿਹੜੇ ਭਾਂਡੇ ਆ, ਇਹ ਹੁਣ ਬਹੁਤ ਘੱਟ ਲੋਕ ਵਰਤਦੇ, ਅੱਗੇ ਕਿੰਨਾ ਵਰਤਦੇ ਹੁੰਦੇ ਸੀਗੇ। ਜਿਵੇਂ ਕਿ ਚੂਰੀਆਂ ਛੰਨਿਆਂ ਦੇ ਵਿੱਚ ਖਾਂਦੇ ਹੁੰਦੇ ਸੀ, ਚੂਰੀ ਕੁੱਟ ਕੇ ਛੰਨੇ ਭਰ ਲੈਂਦੇ ਸੀਗੇ। ਦੁੱਧ ਵੀ ਛੰਨਿਆਂ ਦੇ ਵਿੱਚ ਪੀਂਦੇ ਹੁੰਦੇ ਸੀਗੇ, ਵੱਡੇ ਵੱਡੇ ਛੰਨੇ ਕੋਲ ਹੁੰਦੇ ਸੀ, ਉਹਨਾਂ ਵਿੱਚ ਪੀਂਦੇ ਹੁੰਦੇ ਸੀਗੇ। ਅਤੇ ਹੁਣ ਤਾਂ ਇਹਨਾਂ ਦੀ ਕੋਈ ਵਰਤੋਂ ਕਰਦਾ ਹੀ ਨਹੀਂ ਗਾ, ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹਨਾਂ ਦੇ ਬਾਰੇ ਪਤਾ ਹੀ ਨਹੀਂ ਗਾ ਕੁਛ ਵੀ। ਚਲੋ ਜੀ, ਇਹ ਕੁਛ ਸ਼ਬਦ ਸੀਗੇ ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕੀਤੀ ਜੀ। ਇੰਨਾ ਜ਼ਰੂਰ ਹੈ ਵੀ ਆਪਣੇ ਬੱਚਿਆਂ ਨੂੰ ਇਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਆ ਨਾ ਵੀ ਇਸ ਤਰ੍ਹਾਂ ਦਾ ਹੁੰਦਾ ਸੀਗਾ, ਤਾਂ ਕਿ ਬੱਚਿਆਂ ਨੂੰ ਵੀ ਪਹਿਲਾਂ ਵਾਲੇ ਟਾਈਮ ਦੀ ਵੀ ਜਾਣਕਾਰੀ ਮਿਲ ਸਕੇ। ਮੈਂ ਕਦੇ ਕਦੇ ਆਪਦੇ ਜੇ ਟਿਊਸ਼ਨ ਵਾਲੇ ਬੱਚੇ, ਉਹਨਾਂ ਨਾਲ ਡਿਸਕਸ ਕਰਦੀ ਹੁੰਦੀ, ਬੱਚੇ ਬੜੇ ਧਿਆਨ ਨਾਲ ਸੁਣਦੇ ਵੀ ਇਸ ਤਰ੍ਹਾਂ ਹੁੰਦਾ ਸੀਗਾ। ਅਤੇ ਜੇ ਆਪਾਂ ਬੱਚਿਆਂ ਨੂੰ ਇਸ ਬਾਰੇ ਦੱਸੀਏ ਤਾਂ ਬੱਚਿਆਂ ਨੂੰ ਆਪਣੇ ਜਿਹੜਾ ਆ ਪੁਰਾਣਾ ਵਿਰਸਾ ਆ, ਉਹਦਾ ਪਤਾ ਲੱਗਦਾ ਰਹਿੰਦਾ ਆ ਨਾ। ਅਤੇ ਚਲੋ ਜੀ, ਕੁਛ ਤਾਂ ਰਿਵਾਜ ਜਿਵੇਂ ਮੁੜ ਕੇ ਫਿਰ ਤੋਂ ਆ ਰਹੇ ਆ, ਤਾਂ ਬਹੁਤ ਵਧੀਆ ਲੱਗਦਾ ਨਾ ਵੀ ਜਿਹੜੇ ਰਿਵਾਜ ਮੁੜ ਕੇ ਆ ਰਹੇ ਆ। ਅਤੇ ਅੱਜ ਵਾਲਾ ਜੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਦੱਸਿਓ ਜੀ। ਜੇ ਤੁਹਾਡੇ ਕੋਲ ਵੀ ਸ਼ਬਦ ਹੈਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਹੜੇ ਕਿਹੜੇ ਸ਼ਬਦ ਹੈਗੇ ਜਿਹੜੇ ਮੈਂ ਨਹੀਂ ਬੋਲੇ, ਜਿਹੜੇ ਮੈਨੂੰ ਧਿਆਨ 'ਚ ਨਹੀਂ ਆਏ ਗੇ ਜੀ। ਅਤੇ ਚਲੋ ਜੀ, ਅੱਜ ਵਾਲੇ ਵਲੋਗ ਦਾ ਆਪਾਂ ਐਂਡ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।